ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਸੁਣ ਰਹੇ ਹੋ Punjabi Alfaaz. ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਚਾਣਕਿਆ ਨੀਤੀ ਦੇ ਕੁਝ ਅਨਮੋਲ ਵਿਚਾਰ ਜੋ ਤੁਹਾਡੇ ਜੀਵਨ ਨੂੰ ਇੱਕ ਨਵੀਂ ਦਿਸ਼ਾ ਦੇਣਗੇ। ਚਾਣਕਿਆ ਨੀਤੀ ਦੇ ਅਨੁਸਾਰ ਵਿਅਕਤੀ ਨੂੰ ਬਹੁਤਾ ਇਮਾਨਦਾਰ ਨਹੀਂ ਹੋਣਾ ਚਾਹੀਦਾ, ਕਿਉਂਕਿ ਸਿੱਧੇ ਦਰਖਤ ਹਮੇਸ਼ਾ ਪਹਿਲਾਂ ਕੱਟੇ ਜਾਂਦੇ ਨੇ ਤੇ ਇਮਾਨਦਾਰ ਲੋਕਾਂ ਨੂੰ ਪਹਿਲਾਂ ਪੀੜਤ ਕੀਤਾ ਜਾਂਦਾ ਹੈ, ਤਕਲੀਫ ਦਿੱਤੀ ਜਾਂਦੀ ਹੈ। ਕਿਸੇ ਦੂਜੇ ਤੋਂ ਧੋਖਾ ਖਾ ਕੇ ਇਨਸਾਨ ਉਸ ਨਾਲ ਲੜ ਪੈਂਦਾ ਹੈ, ਪਰ ਆਪਣਿਆਂ ਤੋਂ ਧੋਖਾ ਮਿਲਣ ਤੇ ਉਹ ਮੌਨ ਹੋ ਜਾਂਦਾ ਹੈ। ਦੁਨੀਆ ਵਿੱਚ ਕੁਝ ਲੋਕ ਐਸੇ ਵੀ ਹੁੰਦੇ ਨੇ ਜੋ ਆਕੜ ਨਹੀਂ ਛੱਡ ਸਕਦੇ, ਪਰ ਰਿਸ਼ਤਾ ਤੋੜ ਸਕਦੇ ਨੇ। ਭਾਗ ਬਦਲ ਜਾਂਦਾ ਹੈ ਜਦੋਂ ਇਰਾਦੇ ਮਜ਼ਬੂਤ ਹੋਣ, ਨਹੀਂ ਤਾਂ ਜੀਵਨ ਬੀਤ ਜਾਂਦਾ ਹੈ ਕਿਸਮਤ ਨੂੰ ਦੋਸ਼ ਦਿੰਦੇ ਦਿੰਦੇ। ਜ਼ਿੰਦਗੀ ਵਿੱਚ ਜੇ ਤੁਸੀਂ ਵਾਕਈ ਕੁਝ ਹਾਸਲ ਕਰਨਾ ਚਾਹੁੰਦੇ ਹੋ ਤਾਂ ਆਪਣੇ ਤਰੀਕੇ ਨੂੰ ਬਦਲੋ, ਆਪਣੇ ਇਰਾਦੇ ਨੂੰ ਕਦੇ ਨਹੀਂ। ਹਮੇਸ਼ਾ ਯਾਦ ਰੱਖੋ ਕਿ ਜੋ ਤੁਹਾਡਾ ਗੁੱਸਾ ਸਹਿ ਕੇ ਵੀ ਤੁਹਾਡਾ ਸਾਥ ਦੇਵੇ, ਉਸ ਇਨਸਾਨ ਤੋਂ ਵੱਧ ਤੁਹਾਨੂੰ ਕੋਈ ਪਿਆਰ ਨਹੀਂ ਕਰ ਸਕਦਾ। ਤੁਹਾਨੂੰ ਕੌਣ ਰੋਕ ਸਕਦਾ ਹੈ? ਤੁਸੀਂ ਇੱਕ ਅਜਿਹੀ ਚਿੰਗਾਰੀ ਹੋ ਕਿ ਜੇਕਰ ਤੁਸੀਂ ਦਿਲੋਂ ਠਾਣ ਲਵੋ ਤਾਂ ਤੁਹਾਡੇ ਲਈ ਦੁਨੀਆ ਵਿੱਚ ਅਸੰਭਵ ਕੁਝ ਵੀ ਨਹੀਂ ਹੈ। ਮੰਨਿਆ ਕਿ ਤੁਹਾਡੇ ਕੋਲ ਹਜ਼ਾਰਾਂ ਕਾਰਨ ਹੋਣਗੇ ਜਿਸ ਦੀ ਵਜ੍ਹਾ ਨਾਲ ਤੁਸੀਂ ਆਪਣਾ ਕੰਮ ਨਹੀਂ ਕਰ ਪਾ ਰਹੇ, ਪਰ ਤੁਸੀਂ ਇੱਕ ਕਾਰਨ ਤਾਂ ਲੱਭ ਹੀ ਸਕਦੇ ਹੋ ਜਿਸ ਦੇ ਲਈ ਤੁਸੀਂ ਉਹ ਕੰਮ ਕਰ ਸਕੋ। ਇਨਸਾਨ ਨੂੰ ਹਮੇਸ਼ਾ ਮੌਕਾ ਨਹੀਂ ਲੱਭਣਾ ਚਾਹੀਦਾ, ਕਿਉਂਕਿ ਜੋ ਅੱਜ ਹੈ ਉਹੀ ਸਭ ਤੋਂ ਚੰਗਾ ਮੌਕਾ ਹੈ। ਜ਼ਿੰਦਗੀ ਵਿੱਚ ਰਾਹ ਆਪੇ ਬਣਾਉਣੇ ਪੈਂਦੇ ਨੇ, ਲੋਕ ਤਾਂ ਬਸ ਤੁਹਾਡੇ ਨਾਲ ਨੇ ਦਿਖਾਵੇ ਕਰਨ ਦੇ ਲਈ। ਇਹੀ ਜ਼ਿੰਦਗੀ ਦਾ ਕੌੜਾ ਸੱਚ ਹੈ। ਗੁੱਸੇ ਦੇ ਸਮੇਂ ਥੋੜ੍ਹਾ ਰੁਕ ਜਾਣ ਨਾਲ ਤੇ ਗਲਤੀ ਦੇ ਸਮੇਂ ਥੋੜ੍ਹਾ ਝੁਕ ਜਾਣ ਨਾਲ ਜ਼ਿੰਦਗੀ ਹੋਰ ਆਸਾਨ ਹੋ ਜਾਂਦੀ ਹੈ। ਜੋ ਇਨਸਾਨ ਤੁਹਾਡੇ ਸ਼ਬਦਾਂ ਦਾ ਮੁੱਲ ਨਹੀਂ ਸਮਝ ਸਕਦਾ, ਉਸ ਦੇ ਸਾਹਮਣੇ ਚੁੱਪ ਰਹਿਣਾ ਹੀ ਬਿਹਤਰ ਹੁੰਦਾ ਹੈ। ਪਿਆਰ ਇੱਕ ਅਜਿਹਾ ਅਨੁਭਵ ਹੈ ਜੋ ਮਨੁੱਖ ਨੂੰ ਕਦੇ ਹਾਰਨ ਨਹੀਂ ਦਿੰਦਾ, ਤੇ ਨਫ਼ਰਤ ਇੱਕ ਅਜਿਹਾ ਅਨੁਭਵ ਹੈ ਜੋ ਇਨਸਾਨ ਨੂੰ ਕਦੇ ਜਿੱਤਣ ਨਹੀਂ ਦਿੰਦਾ। ਇਨਸਾਨ ਨੂੰ ਹਮੇਸ਼ਾ ਇਹ ਨਹੀਂ ਸੋਚਣਾ ਚਾਹੀਦਾ ਕਿ ਉਹ ਆਪਣੇ ਜੀਵਨ ਵਿੱਚ ਕਿੰਨਾ ਖੁਸ਼ ਹੈ, ਬਲਕਿ ਇਹ ਸੋਚਣਾ ਚਾਹੀਦਾ ਹੈ ਕਿ ਉਸ ਇਨਸਾਨ ਦੀ ਵਜ੍ਹਾ ਨਾਲ ਦੂਜੇ ਕਿੰਨੇ ਖੁਸ਼ ਨੇ। ਚਾਣਕਿਆ ਕਹਿੰਦੇ ਨੇ ਕਿ ਪ੍ਰਸ਼ੰਸਾ ਤੋਂ ਪਿਘਲੋ ਨਾ, ਗੁੱਸੇ ਤੋਂ ਸੜੋ ਨਾ, ਆਲੋਚਨਾ ਤੋਂ ਅੱਕਿਓ ਨਾ ਤੇ ਸ਼ਬਦਾਂ ਵਿੱਚ ਤਿਲਕਿਓ ਨਾ। ਅਸਫਲਤਾ ਦੇ ਬਾਅਦ ਹੌਸਲਾ ਰੱਖਣਾ ਆਸਾਨ ਹੈ, ਪਰ ਸਫਲਤਾ ਦੇ ਬਾਅਦ ਨਿਮਰਤਾ ਰੱਖਣਾ ਓਨਾ ਹੀ ਮੁਸ਼ਕਲ ਹੈ। ਜਦੋਂ ਤੱਕ ਅਸੀਂ ਕਿਸੇ ਔਖੇ ਕੰਮ ਨੂੰ ਕਰਨ ਦੀ ਕੋਸ਼ਿਸ਼ ਨਹੀਂ ਕਰਦੇ, ਉਦੋਂ ਤੱਕ ਉਹ ਸਾਨੂੰ ਨਾਮੁਮਕਿਨ ਹੀ ਲੱਗਦਾ ਹੈ। ਇਨਸਾਨ ਨੂੰ ਆਪਣੇ ਟੀਚੇ ਨੂੰ ਕਾਮਯਾਬ ਕਰਨ ਲਈ ਖੁਦ ਉੱਪਰ ਵਿਸ਼ਵਾਸ ਹੋਣਾ ਬਹੁਤ ਜ਼ਰੂਰੀ ਹੈ। ਜਦੋਂ ਤੱਕ ਇਨਸਾਨ ਦੇ ਜੀਵਨ ਵਿੱਚ ਸੁੱਖ ਤੇ ਦੁੱਖ ਨਹੀਂ ਆਵੇਗਾ, ਉਦੋਂ ਤੱਕ ਇਨਸਾਨ ਨੂੰ ਇਹ ਅਹਿਸਾਸ ਕਿਵੇਂ ਹੋਵੇਗਾ ਕਿ ਉਸਦੇ ਜੀਵਨ ਵਿੱਚ ਕੀ ਸਹੀ ਹੈ ਤੇ ਕੀ ਗਲਤ।
ਅਪਮਾਨ ਦਾ ਬਦਲਾ ਝਗੜੇ ਜਾਂ ਲੜਾਈ ਨਾਲ ਨਹੀਂ ਲਿਆ ਜਾਂਦਾ, ਬਲਕਿ ਸ਼ਾਂਤੀ ਨਾਲ ਕਾਮਯਾਬ ਹੋ ਕੇ ਲਿਆ ਜਾਂਦਾ ਹੈ। ਲੋਕ ਅਕਸਰ ਕਹਿੰਦੇ ਨੇ ਕਿ ਤੁਸੀਂ ਸੰਘਰਸ਼ ਕਰੋ, ਅਸੀਂ ਤੁਹਾਡੇ ਨਾਲ ਹਾਂ। ਪਰ ਜੇ ਲੋਕ ਸੱਚੀਓ ਨਾਲ ਹੁੰਦੇ ਤਾਂ ਤੁਹਾਨੂੰ ਕਦੇ ਸੰਘਰਸ਼ ਕਰਨ ਦੀ ਲੋੜ ਹੀ ਨਾ ਪੈਂਦੀ। ਅੱਧੀ ਜ਼ਿੰਦਗੀ ਗੁਜ਼ਾਰ ਦਿੰਦੇ ਨੇ ਲੋਕ ਪੜ੍ਹਾਈ ਕਰਨ ਵਿੱਚ, ਪਰ ਸਿੱਖਦੇ ਕੀ ਨੇ? ਇੱਕ ਦੂਜੇ ਨੂੰ ਨੀਚਾ ਦਿਖਾਉਣਾ। ਇਨਸਾਨ ਨੂੰ ਹਮੇਸ਼ਾ ਪਰਛਾਵੇਂ ਤੇ ਸ਼ੀਸ਼ੇ ਵਰਗੇ ਦੋਸਤ ਬਣਾਉਣੇ ਚਾਹੀਦੇ ਨੇ, ਕਿਉਂਕਿ ਪਰਛਾਵਾਂ ਕਦੇ ਸਾਥ ਨਹੀਂ ਛੱਡਦਾ ਤੇ ਸ਼ੀਸ਼ਾ ਕਦੇ ਝੂਠ ਨਹੀਂ ਬੋਲਦਾ। ਇੱਕ ਕੌੜਾ ਸੱਚ ਕਿ ਇਨਸਾਨ ਦੀ ਸਮਝ ਬਸ ਇੰਨੀ ਕੁ ਹੈ ਕਿ ਉਸ ਨੂੰ ਜਾਨਵਰ ਕਹਿ ਦਵੋ ਤਾਂ ਉਹ ਨਾਰਾਜ਼ ਹੋ ਜਾਂਦਾ ਹੈ ਤੇ ਸ਼ੇਰ ਕਹੋ ਤਾਂ ਖੁਸ਼। ਗੁੱਸਾ ਤੇ ਤੂਫਾਨ ਦੋਨੋਂ ਹੀ ਇੱਕੋ ਜਿਹੇ ਹੁੰਦੇ ਨੇ, ਸ਼ਾਂਤ ਹੋਣ ਤੇ ਹੀ ਪਤਾ ਲੱਗਦਾ ਹੈ ਕਿ ਕਿੰਨਾ ਨੁਕਸਾਨ ਹੋਇਆ ਹੈ। ਜਿਸ ਤਰ੍ਹਾਂ ਨਹੁੰ ਵੱਧ ਜਾਣ ਤੇ ਅਸੀਂ ਨਹੁੰਆਂ ਨੂੰ ਕੱਟਦੇ ਹਾਂ, ਉਂਗਲੀਆਂ ਨਹੀਂ, ਉਸੇ ਤਰ੍ਹਾਂ ਰਿਸ਼ਤਿਆਂ ਵਿੱਚ ਦੂਰੀਆਂ ਆ ਜਾਣ ਤਾਂ ਦੂਰੀਆਂ ਨੂੰ ਮਿਟਾਉਣਾ ਚਾਹੀਦਾ ਹੈ, ਰਿਸ਼ਤੇ ਨਹੀਂ। ਜੇ ਕੋਈ ਇਨਸਾਨ ਤੁਹਾਨੂੰ ਸਿਰਫ ਜ਼ਰੂਰਤ ਪੈਣ ਤੇ ਯਾਦ ਕਰਦਾ ਹੈ ਤਾਂ ਉਸ ਦੀ ਗੱਲ ਦਾ ਬੁਰਾ ਨਾ ਮਨਾਓ, ਕਿਉਂਕਿ ਜਦੋਂ ਹਨੇਰਾ ਹੋ ਜਾਂਦਾ ਹੈ ਉਦੋਂ ਦੀਵੇ ਦੀ ਯਾਦ ਆਉਂਦੀ ਹੈ। ਜੋ ਇਨਸਾਨ ਸਮਝਦਾਰ ਹੁੰਦਾ ਹੈ ਉਹ ਖੁਦ ਗਲਤੀਆਂ ਨਹੀਂ ਕਰਦਾ, ਬਲਕਿ ਦੂਜਿਆਂ ਦੀਆਂ ਗਲਤੀਆਂ ਤੋਂ ਹੀ ਸਭ ਕੁਝ ਸਿੱਖ ਲੈਂਦਾ ਹੈ। ਲੋਕ ਕੀ ਕਹਿਣਗੇ, ਜੇ ਇਹ ਸੋਚ ਕੇ ਤੁਸੀਂ ਕੁਝ ਨਹੀਂ ਕਰ ਰਹੇ ਤਾਂ ਤੁਸੀਂ ਜੀਵਨ ਦੀ ਪਹਿਲੀ ਪ੍ਰੀਖਿਆ ਹਾਰ ਗਏ ਹੋ। ਇਸ ਲਈ ਲੋਕਾਂ ਦੀ ਪਰਵਾਹ ਕਰਨਾ ਛੱਡ ਦਿਓ। ਜਦੋਂ ਸਾਰੇ ਤੁਹਾਡੇ ਆਪਣੇ ਤੁਹਾਡੇ ਤੋਂ ਦੂਰ ਹੋਣ ਲੱਗ ਜਾਣ ਤਾਂ ਸਮਝ ਲੈਣਾ ਕਿ ਤੁਸੀਂ ਸਹੀ ਰਾਹ ਤੇ ਹੋ। ਜੇ ਤੁਹਾਨੂੰ ਕੋਈ ਕੰਮ ਕਰਨ ਵਿੱਚ ਮਜ਼ਾ ਨਹੀਂ ਆ ਰਿਹਾ ਤਾਂ ਇਸ ਦਾ ਮਤਲਬ ਹੈ ਕਿ ਉਹ ਕੰਮ ਤੁਹਾਡੇ ਕਰਨ ਦੇ ਯੋਗ ਹੀ ਨਹੀਂ ਹੈ। ਤੁਸੀਂ ਕਦੇ ਵੀ ਕਾਮਯਾਬ ਨਹੀਂ ਬਣ ਸਕਦੇ ਜੇ ਤੁਸੀਂ ਆਪਣੇ ਅਤੀਤ ਨੂੰ ਯਾਦ ਕਰਕੇ ਪਰੇਸ਼ਾਨ ਰਹਿੰਦੇ ਹੋ। ਜਿਸ ਦਿਨ ਤੁਸੀਂ ਬੁਰੇ ਵਿਚਾਰਾਂ ਦੇ ਉੱਤੇ ਚੰਗੇ ਵਿਚਾਰਾਂ ਨੂੰ ਰੱਖ ਦਿਓਗੇ, ਜ਼ਿੰਦਗੀ ਖੁਦ ਬਖੁਦ ਬਿਹਤਰ ਹੋ ਜਾਵੇਗੀ। ਅਕਸਰ ਮੈਂ ਉਹਨਾਂ ਲੋਕਾਂ ਨੂੰ ਇਕੱਲਾ ਦੇਖਿਆ ਹੈ ਜੋ ਦੂਜਿਆਂ ਦੀ ਫਿਕਰ ਕਰਦੇ ਨੇ। ਮੇਰੇ ਆਪਣਿਆਂ ਨੇ ਹੀ ਸਿਖਾਇਆ ਹੈ ਕਿ ਕੋਈ ਆਪਣਾ ਨਹੀਂ ਹੁੰਦਾ। ਮੈਂ ਚੰਗਾ ਬਣ ਕੇ ਵੀ ਦੇਖਿਆ ਹੈ, ਲੋਕ ਉਦੋਂ ਵੀ ਬੁਰਾ ਹੀ ਕਹਿੰਦੇ ਨੇ। ਜੋ ਜਾ ਰਿਹਾ ਹੈ ਉਸ ਨੂੰ ਜਾਣ ਦਿਓ, ਅੱਜ ਰੁਕ ਵੀ ਗਿਆ ਤਾਂ ਕੱਲ੍ਹ ਫਿਰ ਚਲਾ ਜਾਵੇਗਾ। ਜਦੋਂ ਕਿਸਮਤ ਸਾਥ ਨਾ ਦੇਵੇ ਤਾਂ ਸਮਝ ਲਿਓ ਸਿਰਫ ਤੁਹਾਡੀ ਮਿਹਨਤ ਹੀ ਤੁਹਾਡਾ ਸਾਥ ਦੇਵੇਗੀ। ਤੁਸੀਂ ਜਿੰਨੇ ਜ਼ਿਆਦਾ ਇਮਾਨਦਾਰ ਤੇ ਸਧਾਰਨ ਹੋ ਜਾਓਗੇ, ਓਨੇ ਹੀ ਜ਼ਿਆਦਾ ਤੁਸੀਂ ਧੋਖੇ ਖਾਓਗੇ। ਇਸ ਲਈ ਜ਼ਿਆਦਾ ਸਧਾਰਨ ਹੋਣਾ ਵੀ ਚੰਗੀ ਗੱਲ ਨਹੀਂ ਹੈ। ਜਿਸ ਦੀ ਨੀਅਤ ਖਰਾਬ ਹੈ ਉਸ ਤੋਂ ਦੂਰ ਰਹਿਣਾ ਹੀ ਬਿਹਤਰ ਹੈ। ਜ਼ਿੰਦਗੀ ਛੋਟੀ ਨਹੀਂ ਹੁੰਦੀ, ਲੋਕ ਜਿਉਣਾ ਹੀ ਦੇਰੀ ਨਾਲ ਸ਼ੁਰੂ ਕਰਦੇ ਨੇ। ਜਦੋਂ ਤੱਕ ਰਾਹ ਸਮਝ ਵਿੱਚ ਆਉਂਦੇ ਨੇ ਉਦੋਂ ਤੱਕ ਮੁੜਨ ਦਾ ਸਮਾਂ ਹੋ ਜਾਂਦਾ ਹੈ। ਸਫਲਤਾ ਪਾ ਲੈਣਾ ਵੱਡੀ ਗੱਲ ਨਹੀਂ ਹੈ, ਪਰ ਸਫਲਤਾ ਨੂੰ ਸੰਭਾਲ ਕੇ ਰੱਖਣਾ ਬਹੁਤ ਵੱਡੀ ਗੱਲ ਹੈ। ਜਿਨ੍ਹਾਂ ਨੂੰ ਪਤਾ ਹੈ ਕਿ ਇਕੱਲਾਪਣ ਕੀ ਹੁੰਦਾ ਹੈ, ਉਹ ਲੋਕ ਹਮੇਸ਼ਾ ਦੂਜਿਆਂ ਲਈ ਹਾਜ਼ਰ ਰਹਿੰਦੇ ਨੇ।
ਅਸੀਂ ਖਾਮੋਸ਼ ਤਦ ਹੁੰਦੇ ਹਾਂ ਜਦੋਂ ਸਾਡੇ ਅੰਦਰ ਬਹੁਤ ਸ਼ੋਰ ਹੁੰਦਾ ਹੈ। ਕੁਝ ਦਰਦ ਜ਼ਿੰਦਗੀ ਵਿੱਚ ਅਜਿਹੇ ਮਿਲੇ ਜਿਨ੍ਹਾਂ ਨੇ ਜਾਨ ਵੀ ਲੈ ਲਈ ਤੇ ਜਿਉਂਦੇ ਵੀ ਛੱਡ ਦਿੱਤਾ। ਹਮਸਫਰ ਚਾਹੇ ਗਰੀਬ ਹੋਵੇ ਪਰ ਚੰਗਾ ਹੋਣਾ ਚਾਹੀਦਾ ਹੈ ਜੋ ਤੁਹਾਡੀ ਇੱਜ਼ਤ ਕਰੇ, ਕਿਉਂਕਿ ਗਰੀਬੀ ਤਾਂ ਕੱਟੀ ਜਾ ਸਕਦੀ ਹੈ ਪਰ ਕਿਸੇ ਬੁਰੇ ਇਨਸਾਨ ਦੇ ਨਾਲ ਜ਼ਿੰਦਗੀ ਕੱਟਣਾ ਬਹੁਤ ਮੁਸ਼ਕਲ ਹੁੰਦਾ ਹੈ। ਕਿਸੇ ਇਨਸਾਨ ਦੇ ਨਾਲ ਇੰਨਾ ਗਲਤ ਨਾ ਕਰੋ ਕਿ ਉਹਦੇ ਨਾਲ ਕੀਤੇ ਗਏ ਧੋਖੇ ਦਾ ਪਛਤਾਵਾ ਤੁਹਾਨੂੰ ਸਾਰੀ ਜ਼ਿੰਦਗੀ ਕਰਨਾ ਪਵੇ। ਚਾਹੇ ਹਜ਼ਾਰ ਰਿਸ਼ਤੇ ਬਣਾਓ ਪਰ ਇੱਕ ਰਿਸ਼ਤਾ ਐਸਾ ਬਣਾਓ ਕਿ ਜਦੋਂ ਹਜ਼ਾਰਾਂ ਤੁਹਾਡੇ ਖਿਲਾਫ ਹੋ ਜਾਣ ਤਾਂ ਇੱਕ ਤੁਹਾਡੇ ਨਾਲ ਹਮੇਸ਼ਾ ਹੋਵੇ। ਇੱਕ ਵਾਰ ਜੇ ਤੁਸੀਂ ਕੋਈ ਕੰਮ ਕਰਨਾ ਸ਼ੁਰੂ ਕਰ ਦਿੱਤਾ ਤਾਂ ਅਸਫਲਤਾ ਤੋਂ ਕਦੇ ਨਾ ਡਰੋ। ਜੋ ਲੋਕ ਇਮਾਨਦਾਰੀ ਨਾਲ ਕੰਮ ਕਰਦੇ ਨੇ ਉਹ ਹਮੇਸ਼ਾ ਖੁਸ਼ ਰਹਿੰਦੇ ਨੇ, ਇਸ ਲਈ ਆਪਣੇ ਕੰਮ ਵਿੱਚ ਲਗਾਤਾਰ ਕੋਸ਼ਿਸ਼ ਕਰੋ। ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਤੁਸੀਂ ਕਿਸ ਤੂਫਾਨ ਦਾ ਸਾਹਮਣਾ ਕਰ ਰਹੇ ਹੋ, ਤੁਹਾਨੂੰ ਬਸ ਇਹ ਜਾਣਨ ਦੀ ਜ਼ਰੂਰਤ ਹੈ ਕਿ ਭਗਵਾਨ ਤੁਹਾਡੇ ਨਾਲ ਪਿਆਰ ਕਰਦੇ ਨੇ ਤੇ ਉਹਨਾਂ ਨੇ ਤੁਹਾਡਾ ਸਾਥ ਹੁਣ ਤੱਕ ਨਹੀਂ ਛੱਡਿਆ। ਆਪਣੇ ਹਾਲਾਤਾਂ ਨੂੰ ਉਸ ਰੱਬ ਨੂੰ ਸੌਂਪ ਦਿਓ, ਕਿਉਂਕਿ ਤੁਸੀਂ ਜਿਤਨਾ ਜੀਵਨ ਭਰ ਵਿੱਚ ਕਰ ਸਕਦੇ ਹੋ ਉਸ ਤੋਂ ਕਿਤੇ ਵੱਧ ਉਹ ਇੱਕ ਪਲ ਵਿੱਚ ਕਰ ਸਕਦਾ ਹੈ। ਉਹਨਾਂ ਦੀ ਪਰਵਾਹ ਕਦੇ ਨਾ ਕਰੋ ਜਿਨ੍ਹਾਂ ਦਾ ਵਿਸ਼ਵਾਸ ਬਦਲ ਜਾਵੇ, ਪਰਵਾਹ ਸਦਾ ਉਹਨਾਂ ਦੀ ਕਰੋ ਜਿਨ੍ਹਾਂ ਦਾ ਵਿਸ਼ਵਾਸ ਤੁਹਾਡੇ ਉੱਤੇ ਤਦ ਵੀ ਰਹੇ ਜਦੋਂ ਤੁਹਾਡਾ ਸਮਾਂ ਬਦਲ ਜਾਵੇ। ਕੋਈ ਵੀ ਇਨਸਾਨ ਜਨਮ ਤੋਂ ਨਹੀਂ ਬਲਕਿ ਆਪਣੇ ਕਰਮਾਂ ਤੋਂ ਮਹਾਨ ਬਣਦਾ ਹੈ। ਭਗਵਾਨ ਸ਼੍ਰੀ ਕ੍ਰਿਸ਼ਨ ਕਹਿੰਦੇ ਨੇ ਕਿ ਕਰਮ ਮੈਨੂੰ ਬੰਨ੍ਹਦਾ ਨਹੀਂ, ਕਿਉਂਕਿ ਮੈਨੂੰ ਕਰਮ ਦੇ ਪ੍ਰਤੀਫਲ ਦੀ ਕੋਈ ਇੱਛਾ ਨਹੀਂ। ਜਿਹੜੇ ਮਨ ਨੂੰ ਕਾਬੂ ਵਿੱਚ ਨਹੀਂ ਕਰ ਸਕਦੇ ਉਹਨਾਂ ਲਈ ਉਹ ਦੁਸ਼ਮਣ ਦੇ ਸਮਾਨ ਕੰਮ ਕਰਦਾ ਹੈ। ਸਦਾ ਸ਼ੱਕ ਕਰਨ ਵਾਲੇ ਵਿਅਕਤੀ ਲਈ ਪ੍ਰਸੰਨਤਾ ਨਾ ਇਸ ਲੋਕ ਵਿੱਚ ਹੈ ਤੇ ਨਾ ਹੀ ਕਿਤੇ ਹੋਰ। ਫਲ ਦੀ ਅਭਿਲਾਸ਼ਾ ਛੱਡ ਕੇ ਕਰਮ ਕਰਨ ਵਾਲਾ ਪੁਰਸ਼ ਹੀ ਆਪਣੇ ਜੀਵਨ ਨੂੰ ਸਫਲ ਬਣਾਉਂਦਾ ਹੈ। ਜੋ ਹੋਇਆ ਉਹ ਚੰਗਾ ਹੋਇਆ, ਜੋ ਹੋ ਰਿਹਾ ਹੈ ਉਹ ਵੀ ਚੰਗਾ ਹੋ ਰਿਹਾ ਹੈ, ਜੋ ਹੋਵੇਗਾ ਉਹ ਵੀ ਚੰਗਾ ਹੋਵੇਗਾ। ਮੇਰਾ ਤੇਰਾ, ਛੋਟਾ ਵੱਡਾ, ਆਪਣਾ ਪਰਾਇਆ ਮਨ ਤੋਂ ਮਿਟਾ ਦਿਓ, ਫਿਰ ਸਭ ਕੁਝ ਤੁਹਾਡਾ ਹੈ ਤੇ ਤੁਸੀਂ ਸਾਰਿਆਂ ਦੇ ਹੋ। ਸੋ ਇਸੇ ਤਰ੍ਹਾਂ ਦੀਆਂ ਵੀਡੀਓਜ਼ ਲਈ ਜੁੜੇ ਰਹੋ Punjabi alfaaz ਦੇ ਨਾਲ। ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਆਪਣਾ ਖਿਆਲ ਰੱਖੋ। ਸ਼ੁਕਰੀਆ।